ਤੇ ਹਾਂਜੀ, ਅੱਜ ਖੜੇ ਆ ਜੀ ਨਕੋਦਰ, ਤੇ ਇਹ ਹੈ ਜੀ ਨਕੋਦਰ ਮੁਰਾਦ ਮੁਰਾਦ ਸ਼ਾਹ ਵਾਲਾ ਰੋਡ, ਤੇ ਦੂਸਰੇ ਪਾਸੇ ਇੱਕ ਹੈਗੀ ਆ ਜੀ ਇੱਧਰ ਗੁਰਪ੍ਰਸਾਦ ਰਸੋਈ। ਇਹ ਹੈਗਾ ਮਾਲੜੀ ਗੇਟ, ਤੇ ਇੱਥੇ ਇੱਕ ਭਰਾ ਸਾਡਾ ਲਾਉਂਦਾ ਆ ਦੇਸੀ ਘ- ਘਰੇਲੂ ਖਾਣਾ। ਤੇ ਆਇਆ ਜੀ ਬਾਈ, ਤੇ ਇੱਧਰ ਸਾਡੇ ਪ੍ਰੀਤ ਭਾਈ ਹੁਣੀ, ਜਿਨ੍ਹਾਂ ਨੇ ਸਾਨੂੰ ਅੱਜ ਇਸ ਜਗ੍ਹਾ ਦੇ ਦਰਸ਼ਨ ਕਰਾਏ ਨੇ, ਇਹ ਲੋਕਾਂ ਨੂੰ ਸਾਨੂੰ ਅੱਜ ਭਰਾਵਾਂ ਨੂੰ ਮਿਲਾ ਰਹੇ ਨੇ। Thank you ਭਾਜੀ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਆਹ ਮਾਈਕ ਲਓ ਪਹਿਲਾਂ ਤਾਂ ਜੀ।
ਜੀ,
ਤੇ ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਵਾਰਿਸ ਹੈ ਜੀ।
ਵਾਰਸ, ਕਿਆ ਬਾਤ ਹੈ ਵਾਰਸ ਜੀ, ਮਾਈਕ ਲਾ ਲਓ, ਉਹ ਵਾ ਆਲ ਨੱਕ ਤੇ ਘੱਟ ਜੇ।
ਹਾਂਜੀ, ਜ਼ਰੂਰ ਜੀ। ਹਾਂਜੀ,
ਤੇ ਬਾਈ, ਕਿਹੜਾ ਇਹ ਪਿੰਡ ਤੁਹਾਡਾ?
ਮੇਰਾ ਪਿੰਡ ਸ਼ੰਕਰ ਹੈ ਜੀ।
ਸ਼ੰਕਰ ਪਿੰਡ।
ਹਾਂਜੀ,
ਤੇ ਇੱਥੇ ਆ ਕੇ ਤੁਸੀਂ ਇਹ ਦੇਸੀ ਖਾਣਾ ਘਰੋਂ ਇੱਥੋਂ ਲੈ ਕੇ ਆਉਂਦੇ ਜਾਂ ਬਣਾਉ ਕੀ ਕਰਦੇ ਹੋ?
ਨਹੀਂ, ਘਰੇ ਬਣਾ ਕੇ ਲੈ ਕੇ ਆਈਦਾ, ਫਰੈਸ਼ ਖਾਣਾ ਹੁੰਦਾ, ਡੇਲੀ ਰਿਪੀਟ ਹੁੰਦਾ।
ਉੱਥੋਂ ਹੀ, ਆਪਣੇ ਸ਼ੰਕਰ ਤੋਂ ਹੀ?
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ। ਤੇ ਨਾਂ ਰੱਖਿਆ ਬਾਈ ਹੁਣਾਂ ਨੇ ਗੁਰਪ੍ਰਸਾਦ ਰਸੋਈ। ਵਾਹ ਜੀ ਵਾਹ। ਇੱਥੇ ਬਾਈ ਬਣਾਉਂਦਾ ਕੜੀ ਚੌਲ, ਰਾਜਮਾ ਚੌਲ। ਤੇ ਵਾਹ ਜੀ ਵਾਹ, ਅਨਾਜ ਪ੍ਰਮਾਤਮਾ ਦੀ ਬਖਸ਼ੀ ਨੇਮਤ ਹੈ, ਇਸ ਦੀ ਕਦਰ ਕਰੋ।
ਆਹ ਹੈਡਲਾਈਨ ਜ਼ਰੂਰ ਪੜਾਇਓ ਜੀ,
ਕਿਆ ਬਾਤ ਹੈ ਭਾਜੀ। ਤੇ ਇੱਧਰ ਲਿਖਿਆ ਫਿਊਚਰ is bright, ਤੇ ਇੱਧਰ ਆ ਲਿਖਿਆ failure is not the
opposite.
opposite of success, it is part of success. ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ। ਬਾਈ, ਮੈਨੂੰ ਇਹ ਗੱਲ ਦੱਸ ਵੀ ਪਹਿਲਾਂ ਕੀ ਕੰਮ ਕਰਦਾ ਸੀ?
ਪਹਿਲਾਂ ਮੈਂ ਸਿੰਗਿੰਗ ਮੈਨੇਜਮੈਂਟ 'ਚ ਵੀ ਰਿਹਾ ਹਾਂ ਜੀ, ਮਤਲਬ ਇਹ as a model, as a villain ਵੀ ਕੰਮ ਕੀਤਾ ਕਾਫੀ ਗਾਣਿਆਂ 'ਚ।
ਅੱਛਾ, ਕਿਆ ਬਾਤ ਹੈ।
ਹਾਂਜੀ, ਤੇ ਇਹ ਮੇਰਾ ਸ਼ੌਕ ਹੈ ਜੀ। ਇਹ ਮੇਰੇ ਬਾਈ ਆ ਜੌਨ ਟੈਟੂਜ਼ ਵਾਲੇ, ਕਾਫੀ ਫੇਮਸ ਆ ਉਹ।
ਅੱਛਾ ਅੱਛਾ
ਉਹਨਾਂ ਨੇ ਮੈਨੂੰ ਆਈਡੀਆ ਦਿੱਤਾ ਤੇ ਉਹਨਾਂ ਦੀ ਬਦੌਲਤ ਹੀ ਉਹ ਪਾਇਆ। ਆ ਜਿਹੜੇ ਬਰਤਨ ਆ, ਮੈਨੂੰ ਉਹਨਾਂ ਨੇ ਗਿਫਟ ਕੀਤੇ ਆ ਤੇ ਉਹਨਾਂ ਨੇ ਕਹਿੰਦੇ ਵੀ ਜੇ ਵਾਰਸ ਜੇ ਕੁਝ ਕਰਨਾ ਤੇ ਵਧੀਆ ਕਰੀ, ਫਿਰ ਮੈਂ ਇਹਨੂੰ ਚੂਜ਼ ਕੀਤਾ ਸੀਗਾ।
ਅੱਛਾ ਅੱਛਾ ਅੱਛਾ, ਕਿਹੜੀ ਕਿਹੜੀ ਗਾਣਿਆਂ 'ਚ ਕੰਮ ਕਰ ਚੁੱਕੇ ਹੁਣ ਤੱਕ?
ਕਾਫੀ ਗਾਣੇ ਆ, ਜਾਜਾ ਪਿੰਡ ਤੋਂ ਆ ਮੁੰਡਾ, ਉਹਦਾ ਸਿੰਗਰ ਦਾ ਨਾਂ ਬੰਟੀ ਜਾਜਾ, ਉਹਦੇ ਗਾਣੇ ਨਖਰੇ ਆ, ਉਹਦੇ ਵਿੱਚ ਕੀਤਾ ਹੈਗਾ ਆ।
ਹੂੰ ਅੱਛਾ ਅੱਛਾ
ਜੱਸੀ ਖਾਨ ਆ, ਉਹਨਾਂ ਦੇ ਗਾਣੇ 'ਚ ਕੀਤਾ ਹੈਗਾ ਆ। ਹਾਂਜੀ, ਹੋਰ ਵੀ ਕਾਫੀ ਗਾਣੇ ਆ ਜਿਹਨਾਂ ਦੇ ਮੈਨੂੰ ਨਾਮ ਚੇਤੇ ਨਹੀਂ।
ਅੱਛਾ, ਐਜ਼ ਏ ਗਾਣਿਆਂ 'ਚ ਮਾਡਲਿੰਗ, ਐਜ਼ ਏ ਵਿਲਨ ਰੋਲ ਕਰਦੇ ਹੁੰਦੇ ਸੀ?
ਵਿਲਨ ਰੋਲ ਮਿਲਦਾ ਹੁੰਦਾ ਸੀਗਾ।
ਕਿਆ ਬਾਤ ਹੈ।
ਹਾਂਜੀ ਹਾਂਜੀ
ਓਕੇ, ਤੇ ਭਾਜੀ ਹੁਣ ਤੁਸੀਂ ਇੱਥੇ ਕੀ ਕੀ ਬਣਾਉਂਦੇ? ਕੜੀ ਚੌਲ ਤੇ ਰਾਜਮਾ, ਤੇ ਕੀ ਕੀ ਹੈਗਾ ਤੁਹਾਡੇ ਕੋਲ ਅੱਜ?
ਹਾਂਜੀ। ਇਸ ਟਾਈਮ ਕੜੀ ਚੌਲ ਤੇ ਰਾਜਮਾ ਚੌਲ ਹੀ ਅਵੇਲੇਬਲ, ਡੇਲੀ ਮੈਨੂ ਇਹੀ ਹੁੰਦਾ ਫਿਲਹਾਲ, ਤੇ ਜਲਦੀ ਹੀ ਆਪਾਂ ਕੁਝ ਵਧੀਆ ਹੋਰ ਵੀ ਲੈ ਕੇ ਆਵਾਂਗੇ।
ਅੱਛਾ ਅੱਛਾ, ਹੋਰ ਕੀ ਇਸ ਤੋਂ ਵਧੀਆ ਕੀ ਲੈ ਕੇ ਆ ਰਹੇ ਹੋ ਹੋਰ?
ਸਾਡੀ ਕੋਸ਼ਿਸ਼ ਆ ਵੀ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਜਲਦੀ ਲੈ ਕੇ ਆਈਏ। ਹਾਂਜੀ ਹਾਂਜੀ ਹਾਂਜੀ।
ਅੱਛਾ, ਕਿਆ ਬਾਤ ਹੈ। ਅੱਛਾ, ਹੁਣ ਦਿਖਾ ਦਿਓ ਭਾਜੀ।
ਉਹ ਵੀ ਦੇਸੀ ਘਿਓ ਦਾ ਪਿਓਰ ਹੋਊਗਾ ਔਰ ਘਰੇ ਬਣਿਆ ਹੋਊਗਾ।
ਕਿਆ ਬਾਤ ਹੈ ਭਾਜੀ, ਦਿਖਾਓ ਤੁਹਾਨੂੰ ਹੁਣ ਸਾਨੂੰ ਪਹਿਲਾਂ ਆਪਣਾ ਸਾਰਾ ਕੁਝ।
ਹਾਂਜੀ ਹਾਂਜੀ। ਦੇਖੋ ਜੀ, ਹੁਣ ਥੋੜਾ ਟਾਈਮ ਤੇ ਕੜੀ ਆ।
ਇਹ ਕੜੀ ਹੈ ਜੀ। ਭਾਜੀ, ਕੜਛੀ ਜ਼ਰੂਰ ਇੱਕ ਵਾਰੀ ਫੇਰ ਦਿਓ।
ਜ਼ਰੂਰ ਜ਼ਰੂਰ ਜੀ, ਜ਼ਰੂਰ ਜੀ।
ਤੇ ਭਾਈ, ਕੀ ਕੀ ਇਹ ਚ ਪਾਉਂਦੇ ਹੋ ਤੁਸੀਂ?
ਕੜੀ ਵਿੱਚ ਕੋਈ ਵੀ ਚੀਜ਼ ਘੱਟ ਪਾਈ ਦੀ ਨਹੀਂ ਜੀ, ਮਸਾਲੇ ਵੀ ਪ੍ਰੋਪਰ ਹੀ ਪਾਈਦੇ ਜਿਹੜੇ ਪੈਣੇ ਹੁੰਦੇ ਆ।
ਅੱਛਾ ਅੱਛਾ, ਤੁਸੀਂ ਇਹਦੇ ਵਿੱਚ ਅ, ਆਲੂ ਪਾਉਂਦੇ ਹੋ?
ਯਾਨੀ ਕਿ ਜਦੋਂ ਇੱਕ ਵਾਰੀ ਕਿਸੇ ਨੇ ਟੇਸਟ ਕਰ ਲਿਆ, ਦੁਬਾਰਾ ਰਿਪੀਟ ਹੀ ਹੋਊਗਾ।
ਅੱਛਾ, ਵਾਹ ਜੀ ਵਾਹ।
ਇੱਧਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਰਾਜਮਾ।
ਅੱਛਾ, ਓਕੇ।
ਰਾਈਸ ਆਪਣੇ ਹੁੰਦੇ ਬਾਸਮਤੀ ਹੁੰਦੇ ਆ। ਹਾਂਜੀ ਹਾਂਜੀ। ਇਹ ਥੋੜਾ ਆਇਲ ਫ੍ਰੀ ਰੱਖੀਦਾ ਇਹਨਾਂ ਨੂੰ, ਤੇ ਪਰ ਇੱਧਰ ਨਹੀਂ ਕਮੀ ਰੱਖੀ ਦੀ ਇੱਧਰ।
ਅੱਛਾ, ਇਹਦੇ ਵਿੱਚ ਪੂਰਾ ਆਇਲ ਭਰਿਆ ਪਿਆ ਹੈ।
ਹਾਂਜੀ ਹਾਂਜੀ, ਇਹ ਫਿਰ ਬਣਦਾ ਹੀ ਉਸ ਹਿਸਾਬ ਨਾਲ ਜੀ।
ਕੀ ਬਾਤ ਹੈ।
ਹਾਂਜੀ, ਇਹ ਰਾਜਮਾ ਜੀ ਸਪੈਸ਼ਲ ਬਣਦੇ।
ਓਕੇ, ਤੇ ਜ਼ਿਆਦਾ ਹੌਟ ਸੈਲਿੰਗ ਪ੍ਰੋਡਕਟ ਕਿਹੜਾ ਤੁਹਾਡਾ, ਜ਼ਿਆਦਾ ਕੀ ਵਿਕਦਾ?
ਹਾਂਜੀ, ਦੋਨੇ ਹੀ ਕਹਿ ਸਕਦੇ ਹਾਂ ਆਰਡਰ। ਕਈ ਵਾਰੀ ਇਦਾਂ ਹੁੰਦਾ ਕਿ ਰਾਜਮਾ ਐਂ ਹੀ ਚੱਲ ਜਾਂਦੇ ਆ, ਕਈ ਵਾਰੀ ਕੜੀ ਐਂ ਹੀ ਚੱਲ ਜਾਂਦੀ ਹੈ।
ਅੱਛਾ
ਫਿਰ ਦੋਨਾਂ ਦਾ ਬੈਲੈਂਸ ਹੀ ਆ, ਮਤਲਬ ਜਿੱਦਾਂ ਜਿਹਦਾ ਜਿੰਨਾ ਕੁ ਦਿਲ ਕਰਦਾ ਉਹਨਾਂ ਕੁ ਉਹ ਪ੍ਰੋਪਰ ਹੀ ਖਾ ਜਾਂਦਾ ਜੀ।
ਅੱਛਾ ਅੱਛਾ, ਪਹਿਲਾਂ ਤੁਸੀਂ ਲਾਉਂਦੇ ਸੀ ਸ਼ੰਕਰ, ਹੈ ਨਾ?
ਸ਼ੰਕਰ ਲਾਉਂਦਾ ਸੀ, ਉੱਥੇ ਰਿਸਪੌਂਸ ਠੀਕ ਸੀਗਾ, ਬਟ ਜਿਮ ਵਾਲੇ ਮੁੰਡੇ ਜ਼ਿਆਦਾਤਰ ਆਉਂਦੇ ਸੀ ਮੇਰੇ ਕੋਲ ਤੇ ਰਾਜਮਾ ਚੌਲ ਖਾਣ।
ਉੱਥੇ ਰਿਸਪੌਂਸ ਨਹੀਂ ਆਇਆ? ਅੱਛਾ ਅੱਛਾ।
ਪਰ ਉਹ ਪਿੰਡਾਂ ਦਾ ਮਾਹੌਲ ਤੁਹਾਨੂੰ ਪਤਾ ਹੋਰ ਹਿਸਾਬ ਦਾ, ਸ਼ਹਿਰ ਦਾ ਮਾਹੌਲ ਥੋੜਾ ਵਧੀਆ ਆ।
ਹੂੰ
ਔਰ ਨਕੋਦਰ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਆ ਕੇ ਪ੍ਰਮਾਤਮਾ ਦੀ ਮਿਹਰ ਹੋ ਗਈ ਆ ਜੀ।
ਹੂੰ ਅੱਛਾ, ਤੇ ਕਦੋਂ ਕਿੰਨੇ ਵਜੇ ਭਾਈ ਤੁਸੀਂ ਇੱਥੇ ਆਉਂਦੇ ਹੋ ਤੇ ਕਿੰਨੇ ਵਜੇ ਵਿਹਲੇ ਹੋ ਜਾਂਦੇ ਹੋ?
ਹਾਂਜੀ, ਮੈਂ ਤਕਰੀਬਨ ਸਾਢੇ ਕੁ ਦਸ ਵਜੇ ਇੱਥੇ ਆ ਜਾਂਦਾ ਆ।
ਅੱਛਾ।
ਸਾਢੇ ਕੁ ਦਸ ਵਜੇ ਸਾਡਾ ਸੈਟਅਪ ਲੱਗਾ ਹੁੰਦਾ ਤੇ ਤਕਰੀਬਨ ਦੋ ਤੋਂ ਤਿੰਨ ਵਜੇ ਦੇ ਵਿਚਕਾਰ ਹੋ ਜਾਂਦਾ ਫਿਨਿਸ਼।
ਹੂੰ ਫਿਨਿਸ਼ ਹੋ ਜਾਂਦਾ ਸਾਰਾ ਕੁਝ।
ਹਾਂਜੀ ਹਾਂਜੀ
ਕਿਆ ਬਾਤ ਹੈ। ਮਤਲਬ ਦੋ ਤੁਹਾਡੇ ਕੋਲ ਦਸ ਵਜੇ ਤੋਂ ਲੈ ਕੇ ਦੋ ਤੋਂ ਢਾਈ ਤੋਂ ਵਿੱਚ ਡੇ- ਪਹਿਲਾਂ ਪਹਿਲਾਂ ਆਵੇ, ਜੇ ਕਿਸੇ ਨੇ ਖਾਣਾ ਪੀਣਾ ਤਾਂ ਫਿਰ ਇੱਕ ਡੇਢ ਵਜੇ ਆ ਜਾਵੇ, ਤੇ ਲੰਚ ਦੇ ਟਾਈਮ ਤੇ ਜੇ ਨਹੀਂ ਤਾਂ ਉਦੋਂ ਬਾਅਦ ਆਵੇ ਕੁਝ ਲੱਭਣਾ ਨਹੀਂ।
ਹਾਂਜੀ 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 ਜੀ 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 ਜੀ। <laughs> ਚਲੋ ਕੋਸ਼ਿਸ਼ ਕਰਿਆ ਕਰਾਂਗੇ। ਹੁਣ ਤੁਸੀਂ ਜਿੱਦਾਂ ਸਲਾਹ ਦੇ ਰਹੇ ਹੋ ਵੀ ਵੱਡਾ ਕਰ ਲਈਏ, ਥੋੜਾ ਜਿਹਾ ਸੈਟਅਪ ਵੱਡਾ ਕਰ ਲਾਂਗੇ ਤੇ ਤਾਂ ਜੋ ਕਿਸੇ ਨੂੰ ਦਿੱਕਤ ਨਾ ਆਵੇ।
ਹਾਂ। ਹੂੰ
ਔਰ ਸਾਈ ਤਾਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦੇ ਭਾਈ ਵੀ ਅਸੀਂ ਤਾਂ ਚਾਹੁੰਦੇ ਵੀ ਸਾਰਿਆਂ ਨੂੰ ਮਿਲੇ ਜ਼ਰੂਰ।
ਬਾਈ ਮਾਡਲਿੰਗ ਛੱਡ ਦੇ ਕਿ ਅਜੇ ਹੀ ਕਰਦੇ ਹੋ?
ਨਹੀਂ, ਉਹਨੂੰ ਥੋੜਾ ਫਿਲਹਾਲ ਅਜੇ ਆਫ ਆ, ਬਾਕੀ ਦੇਖੋ ਪਰਮਾਤਮਾ ਦਾ ਰੰਗ ਆ, ਕੀ ਪਤਾ ਕਿੱਧਰ ਨੂੰ ਲੈ ਜਾਣਾ ਉਹਨੇ।
ਅੱਛਾ, ਓਕੇ।
ਆਪਾਂ ਉਹਦੇ ਹੱਥ ਆ, ਜਿੱਦਾਂ ਜਿੱਦਾਂ ਨਚਾਈ ਜਾਂਦਾ ਉਦਾਂ ਉਦਾਂ ਨੱਚੀ ਜਾਣਾ ਜੀ।
ਨਹੀਂ, ਹੁਣ ਆਹ ਰੰਗ ਦੇਖਣੇ ਆ ਕਿ ਉਹ ਰੰਗ ਦੇਖਣੇ ਆ ਦੁਬਾਰਾ?
<laughs> ਵੈਸੇ ਮੈਂ ਇਹ 'ਚ ਹੈਪੀ ਹਾਂ, ਸੱਚ ਪੁੱਛੋ ਤਾਂ ਮੈਨੂੰ ਵਧੀਆ ਲੱਗਦਾ ਕਿਉਂਕਿ ਮੈਂ ਆਪ ਬਣਾਉਂਦਾ ਆ।
ਅੱਛਾ ਅੱਛਾ, ਓਕੇ। ਤੇ ਅ, ਫਿਲਮਾਂ ਫੁਲਮਾਂ 'ਚ ਵੀ ਕੰਮ ਕਰਨਾ ਰੱਖਦੇ ਸ਼ੌਂਕ?
ਫਿਲਮਾਂ 'ਚ ਸ਼ਾਰਟ ਮੂਵੀਜ਼ ਵਗੈਰਾ ਇੱਕ ਦੋ ਕੀਤੀਆਂ ਹੈਗੀਆਂ ਮੈਂ।
ਅੱਛਾ ਅੱਛਾ,
ਸ਼ੌਕ ਤਾਂ ਬਥੇਰਾ ਆ ਮੇਰਾ, ਪਰ ਬਾਕੀ ਹੁਣ ਮਾਲਕ ਜਾਣਦਾ, ਜਿੱਧਰ ਨੂੰ ਸਿਤਾਰੇ ਲੈ ਜਾਣਗੇ ਚੱਲ ਚੱਲਾਂਗੇ।
ਕਿਆ ਬਾਤ ਹੈ। ਚਲੋ ਸਿਤਾਰੇ ਦਾ ਜਿੱਧਰ ਲੈ ਕੇ ਜਾਣਗੇ ਉਹ ਬਾਈ ਦੀ ਗੱਲ ਆ।
ਹਾਂਜੀ ਹਾਂਜੀ,
ਫਿਲਹਾਲ ਫਿਲਹਾਲ ਕਿਹੜੀ ਸਾਨੂੰ ਸਾਡੇ ਹੁਣ ਬਾਈ ਕੜੀ ਚੌਲ ਜ਼ਰੂਰ ਟੇਸਟ ਕਰਾ ਦਿਓ, ਕਿਉਂਕਿ ਮੈਂ ਕੜੀ ਚੌਲ ਥੋੜਾ ਕੜੀ ਖਾਣ ਦੇ ਜ਼ਿਆਦਾ ਫੈਨ ਆ ਮੈਂ।
ਜ਼ਰੂਰ ਜੀ ਜੀ, ਜ਼ਰੂਰ ਜ਼ਰੂਰ ਜੀ।
ਤੇ ਬਾਕੀ ਉਹ ਇਹੀ ਅਰਦਾਸ ਕਰਦੇ ਆ ਬਾਈ ਜਲਦੀ ਜਲਦੀ, ਕਿਉਂਕਿ ਅਸੀਂ ਇਹ ਨਹੀਂ ਕਹਾਂਗੇ ਤੂੰ ਫਿਲਮਾਂ 'ਚ ਜਾ, ਅਸੀਂ ਤਾਂ ਇਹ ਕਹਾਂਗੇ ਚੰਗਾ ਖਾਣਾ ਬਣਾ ਤੇ ਲੋਕਾਂ ਨੂੰ ਵਧੀਆ ਖਾਣਾ ਖਿਲਾ ਤੇ ਚੰਗੀ ਰੋਟੀ ਕਮਾ।
ਹਾਂਜੀ, ਮਿਹਰਬਾਨੀ ਸਰ, ਮਿਹਰਬਾਨੀ, ਮਿਹਰਬਾਨੀ ਜੀ। ਹੁਣ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਆਪਾਂ ਤੁਹਾਡੇ ਲਈ ਸਪੈਸ਼ਲ ਕੜੀ ਚੌਲ।
ਕਿਆ ਬਾਤ ਹੈ ਜੀ। ਬਾਈ ਨੇ ਕਿਹਾ ਵੀ ਜੇ ਕੜੀ ਪਸੰਦ ਨਾ ਨਾ ਆਈ ਫੇਰ ਗੱਲ ਕਰਿਓ।
ਇਹ ਇੱਕ ਘੰਟਾ ਆਪਣੀ ਕੜੀ ਚੁੱਲ੍ਹੇ ਤੇ ਰਿੱਝਦੀ ਆ ਜੀ।
ਅੱਛਾ।
ਇੱਕ ਘੰਟੇ ਤੋਂ ਬਾਅਦ ਵਿੱਚ ਇਹਨੂੰ ਹਿਲਾਈਦਾ ਆ, ਇਸ ਤੋਂ ਪਹਿਲਾਂ ਇਹਨੂੰ ਛੇੜੀਦਾ ਨਹੀਂ ਜੀ।
ਹੂੰ ਕਿਆ ਬਾਤ
ਬਾਕੀ ਆ ਬਾਈ ਹੁਣੀ ਡੇਲੀ ਆਉਂਦੇ, ਇਹਨਾਂ ਨੂੰ ਪੁੱਛ ਲਓ ਕਿਵੇਂ ਦਾ ਟੇਸਟ ਹੁੰਦਾ ਜੀ।
ਬਾਈ, ਜ਼ਿਆਦਾ ਨਾ ਰਾਈਸ ਜ਼ਿਆਦਾ ਨਾ ਰੱਖਿਓ, ਬਸ ਹਿਸਾਬ ਨਾਲ ਹੀ।
ਚਲੋ ਠੀਕ ਹੈ ਜੀ,
ਹਾਂ,
ਅਸੀਂ ਤੁਹਾਨੂੰ ਪੂਰਾ ਸਜਾ ਕੇ ਦੇਵਾਂਗੇ ਪਲੇਟ ਨੂੰ।
ਕਿਆ ਬਾਤ ਹੈ। ਅੱਛਾ, ਪਹਿਲਾਂ ਕੜੀ, ਉਹਦੇ ਉੱਪਰ ਫਿਰ ਰਾਈਸ ਤੇ ਉਹਦੇ ਉੱਪਰ ਫਿਰ ਕੜੀ। ਕਿਆ ਬਾਤ ਹੈ ਬਾਈ।
ਸੈਲਡ ਵੀ ਆਊਗਾ ਅੱਜ ਤਾਂ, ਔਰ ਸੈਲਡ ਵੀ ਸਪੈਸ਼ਲ ਹੀ ਹੁੰਦਾ ਜੀ।
ਅੱਛਾ, ਵਾਹ ਜੀ ਵਾਹ, ਓ ਵਾਹ ਜੀ ਵਾਹ।
ਅਸੀਂ ਚਾਲੀ ਰੁਪਏ ਵਿੱਚ ਬੰਦਾ ਰਜਾਉਣ ਦਾ ਪਲਾਨ ਕੀਤਾ ਹੋਇਆ ਸੈੱਟ।
ਅੱਛਾ, ਚਾਲੀ ਰੁਪਈਏ ਦੇ ਵਿੱਚ।
ਚਾਲੀਆਂ 'ਚ ਬੰਦਾ ਪੂਰਾ ਰਜਾ ਕੇ ਦੇਵਾਂਗੇ। ਲਓ ਜੀ।
ਵਾਹ ਜੀ ਵਾਹ। ਲਓ ਜੀ, ਆਹ ਹੋ ਗਈ ਸਾਡੀ ਪਲੇਟ ਰੈਡੀ ਤੇ ਕਿਆ ਬਾਤ ਹੈ ਯਾਰ।
ਜੀ ਜੀ। ਰਾਜਮਾ ਫੁੱਲ।
ਤੇ ਸੋ ਹੁਣ ਆਪਾਂ ਉਹ ਸਾਈਡ 'ਤੇ ਚੱਲ ਜਾਈਏ ਕਿਉਂਕਿ ਬਾਈ ਹੁਣੀ ਬਿਜ਼ੀ ਨੇ, ਤੇ ਆਪਾਂ ਸਾਈਡ 'ਤੇ ਜਾ ਕੇ ਟੇਸਟ ਕਰਦੇ ਹਾਂ।
ਜੀ ਜੀ।
ਓਕੇ, ਤੇ ਸੋ ਲਓ ਜੀ, ਆ ਗਿਆ ਆਪਣਾ ਸਭ ਤੋਂ best favourite part food tasting ਦਾ। ਕਿਆ ਬਾਤ ਹੈ ਯਾਰ। ਤੇ ਸਭ ਤੋਂ ਪਹਿਲਾਂ ਇਹਨੂੰ ਰਲਾ ਲਈਏ ਥੋੜ੍ਹਾ ਜਿਹਾ ਕਰਕੇ ਤੇ ਵੱਡੀ ਸਾਰੀ ਬਾਈਟ ਹੋਵੇ ਤੇ ਪਤਾ ਲੱਗੇ ਵਾਕਈ ਵੀ ਕਿਵੇਂ ਦਾ ਹੈਗਾ ਆ। ਤੇ ਸੋ
ਕਿੱਦਾਂ ਹਾਲ ਚਾਲ ਜੀ? ਸਿਹਤਾਂ ਠੀਕ ਆ? ਹੋਰ ਸੁਣਾਓ?
ਹੂੰ
ਜਲਦੀ ਜਲਦੀ ਪੁੱਛ ਲਓ, ਨੇੜੇ ਹੀ ਹੈਗਾ।
ਇਹ ਗੱਲ ਆ, ਲੋਕ ਕੜੀ ਦੇ ਵਿੱਚ ਨਾ ਪਕੌੜੇ ਵਗੈਰਾ ਪਾਉਂਦੇ ਨੇ। ਬਾਈ ਨੇ ਇੱਕ ਨਿੱਕੇ ਨਿੱਕੇ ਜਿਹੜੀਆਂ ਪਕੌੜੀਆਂ ਹੁੰਦੀਆਂ ਆ ਉਹ ਰੱਖੀਆਂ ਨੇ, ਨਾਲ ਵਿੱਚ ਆਲੂ ਪਾਏ ਨੇ। ਆਲੂ ਦਾ ਫਲੇਵਰ ਜਿਹੜਾ ਨਾ ਉਹ ਇੱਕ ਅਲੱਗ ਜਿਹਾ ਲੱਗਦਾ ਵਿੱਚ ਆ ਕੇ, ਤੇ ਵਧੀਆ ਫਲੇਵਰ ਬਣਦਾ ਉਹ ਚੀਜ਼ ਨੂੰ ਲੈ ਕੇ। ਜਿੰਨੀ ਕੁ ਕੜੀ 'ਚ ਖਟਾਸ ਹੋਣੀ ਚਾਹੀਦੀ ਉਨੀ ਖਟਾਸ ਆ ਇਹਦੇ ਵਿੱਚ, ਤੇ ਜਿੰਨਾ ਕੁ ਬਾਕੀ ਫਲੇਵਰ ਆ, ਹਰ- ਮਿਰਚ ਵਗੈਰਾ ਆ, ਮਸਾਲੇ ਵਗੈਰਾ ਬਹੁਤ ਲਾਈਟ ਨੇ। ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈਗੀ ਵੀ ਜਿਹੜਾ ਤੁਹਾਡਾ ਕੋਈ ਤੁਸੀਂ ਹਾਜ਼ਮਾ ਨਹੀਂ ਹਜਮ ਨਹੀਂ ਕਰ ਸਕਦੇ ਇਹਨਾਂ ਨੂੰ। ਇੱਕ ਵਧੀਆ ਹਲਕਾ ਫੁਲਕਾ ਖਾਣਾ ਆ ਤੇ ਤੁਸੀਂ ਇੱਥੇ ਬਾਈ ਕੋਲ ਆ ਸਕਦੇ ਹੋ। ਹੁਣ ਬਾਈ ਕੋਲ ਚੱਲਦੇ ਹਾਂ ਤੇ ਬਾਈ ਨੂੰ ਪੁੱਛਦੇ ਆ ਵੀ ਇਹ ਕਿਹੜਾ ਐਡਰੈਸ ਆ ਤੇ ਕਿੱਥੇ ਲੋਕਾਂ ਨੇ ਆਉਣਾ, ਆਪਣੇ ਆਪਣੇ ਜਿਹੜੇ ਸਾਡੇ ਫੋਲੋਅਰਸ ਨੇ ਜਾਂ ਸਾਡੇ ਜਿਹੜੇ ਖਾਣ ਪੀਣ ਵਾਲੇ ਨੇ ਉਹ ਕਿੱਥੇ ਆਉਣਗੇ।
ਕੜੀ ਹਾਫ ਪਲੇਟ।
ਸੋ ਆ ਜਾਓ ਬਾਈ। ਜਦ ਤੱਕ ਤਾਂ ਮੈਂ ਆਪਣੀ ਪਲੇਟ ਖਤਮ ਕਰ ਰਿਹਾ, ਤਦ ਤੱਕ ਤੁਸੀਂ ਆਪਣਾ ਐਡਰੈਸ ਦੱਸ ਦਿਓ ਵੀ ਕਿੱਥੇ ਤੁਹਾਡੇ ਕੋਲ ਆਉਣਾ।
ਜੀ ਜੀ। ਐਡਰੈਸ ਹੈਗਾ ਜੀ ਆਪਣਾ ਨੀਅਰ ਖੁਸ਼ੀ ਸਕੈਨਿੰਗ ਸੈਂਟਰ, ਆਪੋਜ਼ਿਟ ਇਧਰ ਮਾਲੜੀ ਗੇਟ, ਨਕੋਦਰ।
ਤੇ ਇੱਕ ਮਿੰਟ, ਓਕੇ ਬਈ, ਇਹ ਬਣਾਉਂਦਾ ਕੌਣ ਆ ਪਹਿਲਾਂ ਦੱਸੋ।
ਬਣਾਉਂਦਾ ਮੈਂ ਖੁਦ ਆ ਜੀ।
ਹੂੰ
ਹਾਂਜੀ, ਚਾਵਲ ਮੇਰੀ ਵਾਈਫ ਬਣਾਉਂਦੇ ਆ ਤੇ ਕੜੀ ਤੇ ਰਾਜਮਾ ਇਹ ਮੈਂ ਹੀ ਬਣਾਉਣਾ ਹੁੰਦਾ।
ਅੱਛਾ ਅੱਛਾ, ਇਹ ਤੁਸੀਂ ਬਣਾਉਣੇ ਆ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ ਯਾਰ, ਬਹੁਤ ਵਧੀਆ ਭਾਜੀ।
ਉਹਨਾਂ ਨੇ ਨਾਲ ਹੈਲਪ ਕਰੀ ਜਾਣੀ ਸੀ, ਮੇਰੇ ਮਾਤਾ ਜੀ ਨਾਲ ਹੈਲਪ ਕਰਾਉਂਦੇ ਆ ਮੇਰੇ।
ਅੱਛਾ,
ਤੇ ਹਾਂਜੀ, ਤੇ ਉਹਨਾਂ ਨੇ ਬਸ ਕੱਟ ਕੱਟ ਕੇ ਸਮਾਨ ਦੇਈ ਜਾਣਾ ਹੁੰਦਾ ਤੇ ਮੈਂ ਫਿਰ ਤਿਆਰ ਕਰੀ ਜਾਣਾ ਹੁੰਦਾ ਜੀ।
ਕਿਆ ਬਾਤ ਹੈ ਯਾਰ ਭਾਜੀ, ਬਹੁਤ ਵਧੀਆ। ਇੱਕ ਗੱਲ ਆ ਵੀ ਪੰਜਾਬੀ ਭਰਾਵਾਂ ਨੂੰ ਹਮੇਸ਼ਾ ਸਪੋਰਟ ਕਰਨੀ ਚਾਹੀਦੀ ਆ। ਜੇ ਸਾਡੇ ਭਰਾ ਹੁਣ ਪੰਜਾਬੀ ਭਰਾ ਸਾਡੇ ਚੰਗੇ ਕੰਮ ਵਾਲੇ ਪਾਸੇ ਹੋਏ ਨੇ ਤੇ ਉਸ ਪਾਸੇ ਨੂੰ ਤੁਰੇ ਨੇ, ਤੇ ਹੁਣ ਆਪਾਂ ਨੂੰ ਸਪੋਰਟ ਕਰਨਾ ਬਣਦਾ।
ਬਿਲਕੁਲ ਜੀ। ਜੀ
ਪਰ ਇੱਕ ਗੱਲ ਹੋਰ ਵੀ ਆ, ਸਾਰੇ ਪਾਸੇ ਫੂਡ ਵਾਲੇ ਪਾਸੇ ਨਾ ਆ ਜਾਈਏ, ਜਿਹੜੇ ਵੀ ਹੋਰ ਕੰਮ ਜਿਹਨਾਂ ਨੇ ਸਿੱਖੇ ਹੋਏ ਨੇ, ਜਿਹੜੇ ਹੋਰ ਕੰਮ ਉਸ ਪਾਸੇ ਵੀ ਚੱਲੀਏ ਆਪਾਂ, ਕਿਉਂਕਿ ਪੰਜਾਬ ਦੇ ਵਿੱਚ ਜੇ ਤੁਸੀਂ ਕੰਮ ਕਰਨ ਲੱਗ ਪਏ ਨਾ, ਸਮਝ ਲਓ ਤੁਸੀਂ ਕਿਤੇ ਵੀ ਕਾਮਯਾਬ ਹੋ।
ਜੀ। ਚਾਲੀਆਂ ਦੀ ਆਪ ਪਲੇਟ ਕਰ
ਤੇ ਸੋ ਹੁਣ ਤੁਸੀਂ ਕਰਨਾ, ਹੁਣ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਚੰਗਾ ਜਿਹਾ ਕਮੈਂਟ ਕਰਨਾ ਕਿ ਤੁਸੀਂ ਸਭ ਤੋਂ ਬੈਸਟ ਕੜੀ ਚੌਲ ਕਿੱਥੇ ਖਾਦੇ ਨੇ।
ਜੀ ਜੀ ਜੀ।
So thank you so much.